ਇੱਕ ਜਿੱਦੇ ਪਾਕਿਸਤਾਨ ਵਾਲਿਆਂ ਨੇ Gate ਖੋਲ੍ਹੇ ਸੀ, ਆਪਣੇ ਪੰਜਾਬ 'ਚ ਚਰਚਾ ਹੋਈ ਸੀ ਕਿ ਪਾਣੀ ਉਧਰਲੇ ਪਾਸੇ ਲੈ ਗਏ, ਤਾਂ ਤਾਂ ਇੱਕ ਖਿਆਲ ਉਹਨਾਂ ਵੱਲ ਭੇਜਿਆ ਸੀ ਪਿਆਰ ਦਾ। ਮੱਖਣ ਬਾਈ ਅੱਗੇ ਆ ਜਾਓ, ਮੰਗੇ ਬਾਈ ਆ ਜਾਓ ਅੱਗੇ। ਪੰਜਵਾਂ ਨਹੀਂ ਪੰਜਵਾਂ। ਸਾ ਵੇ ਜਿਵੇਂ ਤੁਸੀਂ ਬੂਹੇ ਖੋਲੇ ਵੇ ਪਾਣੀਆਂ ਦੇ ਵਾਸਤੇ, ਸ਼ਾਲਾ ਮੇਰੇ ਪਿੰਡ ਤੋਂ ਲਾਹੌਰ ਜਾਣ ਰਾਸਤੇ। ਹੋ ਜਿਵੇਂ ਤੁਸੀਂ ਬੂਹੇ ਖੋਲੇ ਵੇ ਪਾਣੀਆਂ ਦੇ ਵਾਸਤੇ, ਸ਼ਾਲਾ ਮੇਰੇ ਪਿੰਡ ਤੋਂ ਲਾਹੌਰ ਜਾਣ ਰਾਸਤੇ। ਸਜਦੇ ਦੇ ਨਾਲ, ਸਜਦੇ ਦੇ ਨਾਲ ਸਤਕਾਰ ਭੇਜ ਰਹੇ ਆਂ, ਅਸੀਂ ਕੱਲਾ ਪਾਣੀ ਨੀ ਪਿਆਰ ਭੇਜ ਰਹੇ ਆਂ। ਅਸੀਂ ਕੱਲਾ ਪਾਣੀ ਨੀ ਪਿਆਰ ਭੇਜ ਰਹੇ ਆਂ। ਅਸੀਂ ਕੱਲਾ ਪਾਣੀ ਨੀ ਪਿਆਰ ਭੇਜ ਰਹੇ ਆਂ। ਸਜਦੇ ਦੇ ਨਾਲ, ਸਜਦੇ ਦੇ ਨਾਲ, ਸਜਦੇ ਦੇ ਨਾਲ ਸਤਕਾਰ ਭੇਜ ਰਹੇ ਆਂ, ਅਸੀਂ ਕੱਲਾ ਪਾਣੀ ਨਹੀਂ ਪਿਆਰ ਭੇਜ ਰਹੇ ਆ। ਸਰਦਾਰਾ ਜਿਉਂਦਾ ਰਹਿ। ਅਸੀਂ ਕੱਲਾ ਪਾਣੀ ਨਹੀਂ ਪਿਆਰ ਭੇਜ ਰਹੇ ਆਂ। ਸੋ ਸਾਡੇ ਉਧਰਲੇ ਪਾਕਿਸਤਾਨ 'ਚ ਵਸਦੇ ਸਾਡੇ ਸਾਰੇ ਪਰਿਵਾਰਾਂ ਲਈ ਠੰਡੀਆਂ ਹਵਾਵਾਂ ਆਉਣ, ਦੁਆਵਾਂ ਇਧਰੋਂ ਸਮੁੱਚੇ ਪੰਜਾਬ ਵੱਲੋਂ, ਢੋਲੀਆਂ ਵੱਲੋਂ, ਸਾਜੀਆਂ ਵੱਲੋਂ, ਗਵੱਈਆਂ ਵੱਲੋਂ, ਆਵਾਮ ਵੱਲੋਂ, ਮਜ਼ਦੂਰਾਂ ਵੱਲੋਂ, ਕਿਸਾਨਾਂ ਵੱਲੋਂ, ਕਿਰਦਾਰਾਂ ਵੱਲੋਂ। ਸੋ ਸਾਰਿਆਂ ਲਈ ਬਹੁਤ ਬਹੁਤ ਪਿਆਰ ਸਤਿਕਾਰ ਤੇ ਇੱਕ ਵਾਰ ਫੇਰ ਧੰਨਵਾਦ ਬਾਬਿਓ।